ਦਰਸ਼ਕੋ, ਇਸ ਵੇਲੇ ਅਸੀਂ ਗੋਬਿੰਦ ਵੇਲੀ ਭਾਖੜਾ ਨਹਿਰ ਦੇ ਉੱਤੇ ਖੜੇ ਹਾਂ। ਦਿਖਾਓ ਤਸਵੀਰ ਦੇ ਵਿੱਚ। ਅੱਜ ਉਹ ਪੁਲ ਹੈ, ਘੱਟੋ ਘੱਟ ਵੀ ਇੱਕ ਹਫ਼ਤੇ ਤੋਂ ਵੱਧ ਸਮਾਂ ਇਹਨੂੰ ਬੰਦ ਕਰਕੇ ਰੱਖਿਆ ਗਿਆ ਸੀਗਾ, ਕਿਉਂਕਿ ਇਸ ਦੇ ਉੱਤੇ ਕੰਕਰੀਟ ਪਾਉਣੀ ਸੀ ਡਿਪਾਰਟਮੈਂਟ ਵੱਲੋਂ। ਇੰਨੀ ਦੇਰ ਬੰਦ ਕਰਨ ਤੋਂ ਬਾਅਦ ਇਹਦੇ ਨਾਲ ਤਾਂ ਕਹਿੰਦੇ ਪਹਿਲਾਂ ਹੀ ਠੀਕ ਸੀਗਾ ਇਹ, ਪਰ ਲੇਕਿਨ ਇਹਦੇ ਉੱਤੇ ਪਤਾ ਨਹੀਂ ਕਿੰਨਾ ਸੀਮੈਂਟ ਪਾਇਆ ਜਾਂ ਨਹੀਂ ਪਾਇਆ। ਥੋੜੇ ਦਿਨਾਂ ਦੇ ਵਿੱਚ ਹੀ, ਹਾਲੇ ਮੈਂ ਕਹਿੰਦਾ 2 ਮਹੀਨੇ ਨਹੀਂ ਹੋਏ ਹੋਗੇ ਤੇ ਇਹ ਟੁੱਟ ਚੁੱਕਿਆ। ਗੋਬਿੰਦ ਵੈਲੀ ਦੇ ਲੋਕ ਹੈ ਜਿਹੜੇ ਇਕੱਠੇ ਹੋਏ ਆ। ਦੇਖੋ, ਦਿਖਾਓ ਜਰਾ, ਇੱਧਰ ਦਿਖਾਓ ਜਰਾ, ਥੱਲੇ ਦਿਖਾਓ ਜਰਾ, ਆਹ ਹਾਲਤ ਦੇਖ ਲਓ। ਇਹ ਕਿਉਂ ਹੋ ਰਿਹਾ ਇਦਾਂ? ਅਕਸਰ ਜਿਹੜੇ ਸਾਡੇ ਮਟੀਰੀਅਲ ਕਿਉਂ ਨਹੀਂ ਪਿਆ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਜਿਹੜਾ ਪੁਲ ਹੈ, ਕਿੰਨੇ ਦਿਨ ਬੰਦ ਰਿਹਾ ਥਾ?
ਇਹ ਹਫਤਾ ਬੰਦ ਰਿਹਾ ਸੀ ਜੀ।
ਹਾਂ, ਕਿੰਨੀ ਕੁ ਮੁਸ਼ਕਲ ਆਈ ਤੁਹਾਨੂੰ?
ਤੇ ਤੁਹਾਡੇ ਸਾਹਮਣੇ ਹੀ ਹੈ, ਬਹੁਤ ਮੁਸ਼ਕਲ ਆਈ ਸਾਨੂੰ। ਰਸਤਾ ਜਿਹੜਾ ਕੱਚੇ ਰੋਡ ਤੇ ਜਾਣਾ ਪਿਆ, ਨਹਿਰ ਦੀ ਵੱਡੀ ਵੱਡੀ ਜਾਂਦੇ ਸੀ ਆਪਾਂ, ਤੇ ਤੁਹਾਡੇ ਸਾਹਮਣੇ ਆ ਵੀ 4 ਮਹੀਨੇ 'ਚ ਦਾ ਕੀ ਹਾਲ ਹੋ ਗਿਆ।
ਬੁਰਾ ਹਾਲ ਹੈ।
ਬੁਰਾ ਹਾਲ ਹੈ, ਲੰਘਣ ਦਾ ਔਖਾ ਹੋਇਆ ਬਾਈ।
ਬਿਲਕੁਲ ਜੀ, ਹਾਂਜੀ।
ਹਾਂਜੀ, ਇਹ ਪੁਲ ਤਕਰੀਬਨ ਜਦੋਂ ਬਣਿਆ ਤਾਂ 8 ਦਿਨ ਬੰਦ ਰਿਹਾ, 8 ਦਿਨ ਬੰਦ ਰਿਹਾ ਘੱਟੋ ਘੱਟ, ਤੇ 8 ਕਿਲੋਮੀਟਰ ਸਾਨੂੰ ਚੱਕਰ ਲਾਉਣਾ ਪੈਂਦਾ ਰਿਹਾ। ਬਹੁਤ ਮੁਸ਼ਕਲ ਆਉਂਦੀ ਹੈ। ਹੁਣ ਬਣਿਆ, ਹੁਣ ਵੀ ਅਜੇ ਮੀਂਹ ਤਾਂ ਪਏ ਨਹੀਂ ਹੈਗੇ ਤੇ ਪਹਿਲੇ ਹੀ ਸਾਰਾ ਟੁੱਟ ਗਿਆ। ਤੇ ਇਹਨੂੰ ਬਣਾਇਆ ਜਾਵੇ ਤਾਂ ਚੰਗੀ ਤਰ੍ਹਾਂ ਬਣਾਇਆ ਜਾਵੇ। ਕੋਈ ਹੈਵੀ ਵਹੀਕਲ ਇੱਥੇ ਬਹੁਤ ਵੱਡੇ ਵੱਡੇ ਇੱਥੇ ਟਿੱਪਰ, ਵੱਡੇ ਵੱਡੇ ਟਰਾਲੇ ਇੱਥੇ ਨਿਕਲਦੇ ਆ, ਜਿਹਦੀ ਬੜੀ ਪ੍ਰੋਬਲਮ ਆ।
ਜਿਹੜੇ ਵੀ ਅਫਸਰਾਂ ਨੇ ਇਹਨੂੰ ਬਣਾਇਆ ਹੋਊਗਾ, ਕਿਆ ਲੱਗਦਾ ਉਹਨਾਂ ਨੇ ਵੀ ਸਹੀ ਮਟੀਰੀਅਲ ਨਹੀਂ ਪਾਇਆ ਹੋਊਗਾ?
ਸਾਡੇ ਹਿਸਾਬ ਨਾਲ ਤਾਂ ਵੀ ਮਟੀਰੀਅਲ ਬਿਲਕੁਲ ਜ਼ੀਰੋ ਲੈਵਲ ਤੇ ਹੈ, ਕਿਉਂਕਿ 4 ਮਹੀਨੇ ਪੁਰਾਣੇ ਇਹਨੂੰ ਹੋਏ ਆ ਬਣੇ ਨੂੰ, ਤੇ 4 ਮਹੀਨੇ ਬਾਅਦ ਹੀ ਦੇਖੋ ਹਾਲਾਤ ਕਿਆ ਬਣ ਗਏ। ਤੇ ਇਹਦਾ ਜਿਹੜੇ ਹੈਵੀ ਵਹੀਕਲ, ਜਿਵੇਂ ਦੱਸਿਆ ਹੀ ਇਹਨਾਂ ਨੇ, ਹੈਵੀ ਵਹੀਕਲ ਲੰਘਦੇ ਛੋਟੇ ਵੀ।
ਪਰ ਇਹਦੇ ਨਾਲ ਤਾਂ ਪਹਿਲਾਂ ਵੀ ਕਈ ਸਾਲਾਂ ਦਾ ਬਣਿਆ ਹੋਇਆ ਸੀਗਾ ਇਹ, ਵਧੀਆ ਤਾਂ।
ਪਹਿਲੇ ਬਣਿਆ ਵਾ ਸੀ, ਉਹ ਵਧੀਆ ਸੀ, ਇਹਦੇ ਨਾਲੋਂ ਵਧੀਆ ਸੀ, ਪਰ ਇਹ ਤਾਂ ਮੇਰੇ ਕੋਲ ਮਟੀਰੀਅਲ ਗਲਤ ਪਾਇਆ ਉਹਨਾਂ ਨੇ, ਤੇ ਨਾਲੇ ਲੋਕ ਪਰੇਸ਼ਾਨ ਕੀਤੇ, 10-10 ਕਿਲੋਮੀਟਰ ਅੱਗੇ ਪਿੱਛੇ ਤੇ ਆਉਣਾ ਪਿਆ ਉਹਨਾਂ ਨੂੰ। ਤੇ ਅਸੀਂ ਤਾਂ
ਆਹ ਦਿਖਾਓ ਆਹ ਟ੍ਰੈਫਿਕ ਦਿਖਾਓ ਜਰਾ ਵੀ। ਬਿਲਕੁਲ ਜੀ, ਇੰਨੀ ਟ੍ਰੈਫਿਕ ਇਸ ਰੋਡ ਦੇ ਉੱਤੇ ਆਉਂਦੀ ਹੈ, ਪਰ ਲੇਕਿਨ ਇੱਕ ਹਫ਼ਤਾ ਲਗਾਤਾਰ ਇਹ ਰੋਡ ਬੰਦ ਰੱਖਿਆ ਹੈ। ਬੰਦ ਰੱਖਣ ਦੇ ਬਾਵਜੂਦ ਵੀ ਲੇਕਿਨ ਉਹ ਰੱਸੇ ਲਾ ਕੇ ਬੰਦ ਕੀਤਾ ਹੋਇਆ ਸੀਗਾ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਾਹਨ ਨਾ ਲੰਘੇ, ਪਰ ਲੇਕਿਨ ਫਿਰ ਵੀ ਇਸ ਰੋਡ ਦੇ ਉੱਤੇ ਕੋਈ ਵੀ ਅਸਰ ਨਹੀਂ ਹੈਗਾ। ਬੁਰਾ ਹਾਲ ਹੈ ਇਸ ਰੋਡ ਦਾ। ਤੇ ਆਹ ਵੀ ਦੇਖ ਸਕਦੇ ਹੋ, ਗੱਡੀਆਂ ਇਸ ਰੋਡ ਦੇ ਉੱਤੇ ਗੁਜ਼ਰਦੀਆਂ ਨੇ ਤੇ ਫਿਰ ਵੀ ਜਿਹੜਾ ਰੋਡ ਦੀ ਜਿਹੜੀ ਦੁਰਦਸ਼ਾ ਜਿਹੜੀ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਹੈ, ਜਿਵੇਂ ਕਿ ਇਸ ਦੀ ਰਿਪੇਅਰ ਕਦੇ ਹੋਈ ਨਾ ਹੋਵੇ। ਆਹ ਦੇਖ ਲਓ ਜਰਾ, ਬੁਰਾ ਹਾਲ ਜਿਹੜਾ ਕਰਿਆ ਹੋਇਆ ਹੈ। ਤੇ ਬਹੁਤ ਸਾਰੇ ਲੋਕ ਇੱਧਰੋਂ ਗੁਜ਼ਰਦੇ ਹਨ, ਕਈ ਪਿੰਡ ਉੱਧਰ ਪੈਂਦੇ ਨੇ। ਹਾਂਜੀ ਗਿੱਲ ਸਾਹਿਬ।
ਤੁਹਾਡੀ ਕਮਾਲ ਆ ਨਹੀਂ ਲੱਗਾ ਕੋਲ
ਹਾਂ, ਪੁਲ ਬੜਾ ਹੋਣੀ ਹੈ।
ਹਾਂ, ਅਸੀਂ ਇੱਥੇ ਗੋਬਿੰਦ ਵੈਲੀ ਦੇ ਲੋਕ।
ਅੱਛਾ।
ਅਸੀਂ ਇੱਥੇ ਗੋਬਿੰਦਵਾਲੀ ਤੋਂ ਕੁਛ ਲੋਕ ਖੜੇ ਆ, ਕੁਛ ਬੰਦਾ ਨਾਲ ਜੱਟਾਂ ਨਾਗਰੀ ਆ, ਕੁਛ ਆਉਣ ਜਾਣ ਵਾਲੇ ਆ। ਸਾਰਿਆਂ ਨੂੰ ਇਹ ਪ੍ਰੋਬਲਮ ਆ ਰਹੀ ਆ। ਥੋੜ੍ਹੇ ਦਿਨ ਪਹਿਲਾਂ ਹੀ ਇਹ ਮਤਲਬ 8 ਦਿਨ ਬੰਦ ਕਰਕੇ ਤੇ ਉਹਨੂੰ ਚਾਲੂ ਮਤਲਬ ਸਾਰਾ ਰਿਪੇਅਰ ਕੀਤੀ ਸੀ। ਹੁਣ ਸਾਰੇ ਟੁੱਟ ਚੁੱਕਿਆ, ਜਿਹਦੇ ਕਰਕੇ ਮਤਲਬ ਫਿਰ ਉੱਥੇ ਪਹਿਲੇ ਨਾਲੋਂ ਵੀ ਮਤਲਬ ਉਹਦੀ ਹਾਲਤ ਜਿਹੜੀ ਮਾੜੀ ਹੋਈ ਹੈ।
ਅੱਛਾ, ਇਹ ਜਿਹੜੇ ਕੰਮ ਹੈ ਇਹਨਾਂ ਦੇ ਉੱਤੇ ਜਿਹੜੇ ਵਿਧਾਇਕ ਹੁੰਦੇ ਆ, ਹਲਕਾ ਵਿਧਾਇਕ ਹੁੰਦੇ ਆ, ਉਹਨਾਂ ਨੂੰ ਗੌਰ ਰੱਖਣੀ ਚਾਹੀਦੀ ਹੈ, ਕੰਮ ਸਹੀ ਹੋ ਰਿਹਾ, ਗਲਤ ਹੋ ਰਿਹਾ।
ਬਿਲਕੁਲ ਰੱਖਣੀ ਚਾਹੀਦੀ।
ਜਿਹੜੇ ਸਾਡੇ ਇੱਥੇ ਵਿਧਾਇਕ ਹੈ, ਜੇ ਉਹਨਾਂ ਦੀ ਤੁਸੀਂ ਦੇਖੋ ਤਾਂ ਸ਼ਹਿਰ ਦੇ ਵਿੱਚ ਜਦੋਂ ਆਪਾਂ ਫਾਟਕ ਟੱਪਦੇ ਹਾਂ, ਉਹਦੇ ਨਾਲ ਹੀ ਹੈਗਾ ਪੈਟਰੋਲ ਪੰਪ। ਉੱਥੇ ਮਤਲਬ ਕਈ ਐਕਸੀਡੈਂਟ ਹੋ ਚੁੱਕੇ ਆ, ਕਈ ਵਾਰ ਉੱਥੇ ਮਤਲਬ ਨੁਕਸਾਨ ਹੋ ਚੁੱਕਿਆ, ਪਰ ਉੱਥੇ ਅਜੇ ਤੱਕ ਵੀ ਉੱਥੋਂ ਦੀ ਕੋਈ ਗੱਡੀ ਜਿਹੜੀ ਉਹ ਲੰਘਣ ਦੇ ਯੋਗ ਨਹੀਂ ਖਾਣਾ ਹੈ ਪੰਜਾਬ ਇੰਡੀਆ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ, ਅੱਜ ਜਿਹੜੀਆਂ ਵੋਟਾਂ ਮੰਗ ਰਹੇ ਆ ਤਾਂ ਮੈਂ ਆਹ ਕੰਮ ਕਰਾ ਕੇ ਦਊਂਗਾ, ਤੁਹਾਡਾ ਆਹ ਕਰਾ ਕੇ ਦਊਂਗਾ, ਜਦੋਂ ਇਹ ਮਤਲਬ ਜਿੱਤ ਜਾਂਦੇ ਆ, ਆਪਣੇ ਆਪਣੇ ਥਾਂ 'ਤੇ ਜਾ ਕੇ ਬੈਠ ਜਾਂਦੇ ਆ, ਮੁੜ ਕੇ ਕੋਈ ਇੱਥੇ ਆਉਂਦਾ ਨਹੀਂ ਹੈ, ਨਾ ਕੋਈ ਦੇਖਦਾ, ਨਾ ਕੋਈ ਸੁਣਵਾਈ ਹੈ। ਜੇਕਰ ਲੋਕ ਉੱਥੇ ਜਾਂਦੇ ਆ ਤੇ ਉਹਨਾਂ ਨੂੰ ਮਤਲਬ ਉੱਥੇ ਪੀਏ ਨੂੰ ਕਹਿੰਦੇ ਆ ਇਹਦੀ ਗੱਲ ਸੁਣ ਲਓ, ਆਪ ਕੋਈ ਗੱਲ ਨਹੀਂ ਸੁਣਦਾ ਹੈਗਾ। ਇਹ ਜਿਹੜਾ ਪੁਲ ਆ, ਇਹ ਘੱਟੋ ਘੱਟ ਅੱਜ ਤੋਂ 5-6 ਸਾਲ ਪਹਿਲਾਂ ਤੋਂ ਮਤਲਬ ਇਹਦੀ ਚੱਲ ਰਹੀ ਹੈ ਮਨਜ਼ੂਰੀ ਤੇ ਵੱਡਾ ਪੁਲ ਬਣਾਇਆ ਜਾਊਗਾ, ਜਿਹਦੇ ਪੈਸੇ ਵੀ ਵਿੱਚ ਮਨਜ਼ੂਰ ਹੋ ਚੁੱਕੇ ਸੀ। ਉਸ ਤੋਂ ਬਾਅਦ ਮੁੜ ਕੇ ਫੇਰ ਕਹਿੰਦੇ ਜੀ ਹੁਣ ਪੈਸੇ ਘੱਟ ਗਏ ਨੇ, ਤੇ ਇਸ ਕਰਕੇ ਹੁਣ ਹੋਰ ਪੈਸੇ ਮਨਜ਼ੂਰ ਹੋਣਗੇ ਤਾਂ ਫੇਰ ਬਣਨਾ।
ਬਿਲਕੁਲ ਜੀ, ਇਸ ਪੁਲ ਦੇ ਉੱਤੇ ਆਵਾਜਾਈ ਬਹੁਤ ਹੈ, ਪੁਲ ਬੜਾ ਛੋਟਾ ਹੈ, ਜਦੋਂ ਕੋਈ ਗੱਡੀ ਗੁਜ਼ਰਦੀ ਹੈ ਦੂਜੀ ਗੱਡੀ ਨੂੰ ਖੜਨਾ ਪੈਂਦਾ ਹੈ। ਤੇ ਹੁਣ ਇਲੈਕਸ਼ਨ ਵੀ ਚੱਲ ਰਹੇ ਨੇ, ਜਿਹੜਾ ਵੀ ਐਮਪੀ ਸਾਹਿਬ ਹੈ ਜਿੱਥੇ ਜਿੱਤੇਗਾ ਉਹਨਾਂ ਨੂੰ ਪਹਿਲੀ ਮੰਗ ਤੁਹਾਡੀ ਇਹੀ ਰਹੇਗੀ ਕਿ ਇਸ ਪੁਲ ਨੂੰ ਬੜਾ ਕੀਤਾ ਜਾਵੇ। ਸਹੀ ਹੈ?
ਅਸੀਂ ਉਹਨਾਂ ਨੂੰ ਮਿਲੇ ਵੀ ਹੈਗੇ।
ਹਾਂ,
ਅਸੀਂ ਐਮਐਲਏ ਸਾਹਿਬ ਨੂੰ ਇਸ ਬਾਰੇ ਸਾਰੇ ਦੱਸਿਆ ਹੈ ਵੀ ਭਾਈ ਸਾਡੀ ਸੜਕ ਦਾ ਹਾਲਾਤ ਬਹੁਤ ਮਾੜੇ ਆ, ਥੱਲੇ ਵਾਲੇ ਬਹੁਤ ਮਾੜੇ ਆ, ਇਹ ਤਾਂ ਸੜਕ ਨੂੰ ਮਤਲਬ ਪੁਲ ਨੂੰ ਨਵਾਂ ਬਣਾਇਆ ਜਾਵੇ। ਉਹਨਾਂ ਨੇ ਵੀ ਸਾਨੂੰ ਵੈਸੇ ਆਸ਼ਵਾਸਨ ਤਾਂ ਦੇਤਾ ਸੀਗਾ ਵੀ ਇਹਦਾ ਚੌੜਾ ਕਰਵਾ ਰਹੇ, ਵੱਡਾ ਕਰਵਾ ਰਹੇ। ਹੁਣ ਦੇਖੋ, ਅਸੀਂ ਤਾਂ ਬੀਬੀਐਮਬੀ ਤੋਂ ਵੀ ਇਹੀ ਮੰਗ ਕਰਦੇ ਤੇ ਆਪਣੇ ਐਮਐਲਏ ਸਾਹਿਬ ਨੂੰ ਵੀ ਇਹੀ ਬੇਨਤੀ ਕਰਦੇ ਕਿ ਇਹਨੂੰ ਦੁਬਾਰਾ ਇਹਨੂੰ ਪੁਲ ਨੂੰ ਬਣਾਇਆ ਜਾਵੇ, ਨਵਾਂ ਪੁਲ ਬਣਾਇਆ ਜਾਵੇ ਤਾਂ ਕਿ
ਜਿਹੜਾ ਅਫਸਰ
ਇਸ ਪੁਲ ਤੋਂ 40 ਪਿੰਡਾਂ ਦੇ ਲੋਕ ਲੰਘਦੇ ਆ,
ਸਭ ਨੂੰ ਸਾਧਨ ਵਧੀਆ ਹੋਵੇ।
ਹਾਂ
40 ਪਿੰਡਾਂ ਦਾ ਆਉਣ ਜਾਣ ਦਾ ਰਸਤਾ ਹੈ। ਜੇ ਕਿਤੇ ਬਾਈ ਚਾਂਸ ਇਹ ਟੁੱਟ ਗਿਆ ਤਾਂ ਫਿਰ ਬਹੁਤ ਔਖਾ ਹੋ ਜਾਊਗਾ ਜੇ ਟਾਈਮ
ਹਾਂ।
ਬਿਲਕੁਲ ਜੀ, ਆਜੋ ਆਪਾਂ ਕਹਿੰਦੇ ਵੀ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਪੁੱਛ ਲਈਏ ਜਰਾ।
ਦਾ ਨਾ ਰਿਪੇਅਰ ਕਰਾਇਆ।